ਦੋਸਤੋ ਘੁੰਮਣਾ ਤਾਂ ਆਪਣਾ ਸਾਰਿਆਂ ਨੂੰ ਹੀ ਪਸੰਦ ਹੈ ਕੁਝ ਲੋਕ ਪਹਾੜਾਂ ਵਿੱਚ ਘੁੰਮਣਾ ਪਸੰਦ ਕਰਦੇ ਹਨ ਅਤੇ ਕੁਝ ਸਮੁੰਦਰ ਕੰਢੇ ਪਰ ਅੱਜ ਤੁਹਾਨੂੰ ਅਸੀਂ ਕੁਝ ਅਜਿਹੀਆਂ ਥਾਵਾਂ ਬਾਰੇ ਦੱਸਣ ਜਾ ਰਹੇ ਹਾਂ ਜੋ ਘੁੰਮਣ ਵਾਲੀਆਂ ਤਾਂ ਹਨ ਪਰ ਬਹੁਤ ਹੀ ਜ਼ਿਆਦਾ ਖਤਰਨਾਕ ਹਨ 5ਵੇਂ ਨੰਬਰ ਤੇ ਜੋ ਥਾਂ ਆਉਂਦੀ ਹੈ ਉਹ ਨਾ ਹੀ ਕੋਈ ਪਹਾੜ ਹੈ ਅਤੇ ਨਾ ਹੀ ਕੋਈ ਸਮੁੰਦਰ ਦਾ ਕੰਡਾ ਬਲਕਿ ਉਹ ਜਗ੍ਹਾ ਜਵਾਲਾਮੁਖੀ ਦੇ ਉੱਪਰ ਹੈ ਬਹੁਤ ਸਾਰੇ ਲੋਕ ਉਸ ਜਵਾਲਾਮੁਖੀ ਦੇ ਉੱਪਰ ਜਾਂਦੇ ਹਨ ਅਤੇ ਉੱਪਰੋਂ ਇੱਕ ਗੋੜ ਰਾਹੀ ਹੈ ਥਾ ਤਿਲਸਕੇ ਆਉਂਦੇ ਹਨ ਅਤੇ ਉਹਨਾਂ ਨੇ ਉਸ ਚੀਜ਼ ਨੂੰ ਇੱਕ ਖੇਡ ਹੀ ਬਣਾ ਲਿਆ ਹੈ ਹੈਰਾਨੀ ਦੀ ਗੱਲ ਇਹ ਹੈ ਕਿ ਉਹ ਜਵਾਲਾਮੁਖੀ ਅੱਜ ਵੀ ਚਾਲੂ ਹੈ ਉੱਥੇ ਕੋਈ ਦੁਰਘਟਨਾ ਤਾਂ ਨਹੀਂ ਹੋਈ ਪਰ ਜਦੋਂ ਲੋਕ ਉੱਪਰੋਂ ਹੀਠਾਂ ਫਿਸਲਦੇ ਹਨ ਤਾਂ ਉਹਨਾਂ ਦੀ ਸਪੀਡ 84 ਕਿਲੋਮੀਟਰ ਤੱਕ ਚਲੀ ਜਾਂਦੀ ਹੈ ਚੌਥੇ ਨੰਬਰ ਤੇ ਜੋ ਜਗ੍ਹਾ ਆਉਂਦੀ ਹੈ ਉਹ ਚਾਈਨਾ ਦੇ ਵਿੱਚ ਇੱਕ ਪੁਲ ਹੈ ਤੁਸੀਂ ਚਾਈਨਾ ਦੇ ਵਿੱਚ ਕੰਚ ਵਾਲੇ ਪੂੜੋ ਬਾਰੇ ਤਾਂ ਸੁਣਿਆ ਹੀ ਹੋਵੇਗਾ ਚਾਇਨਾ ਦਾ ਇਹ ਪੁਲ 200 ਮੀਟਰ ਦੀ ਉਚਾਈ ਉੱਪਰ ਬਣਿਆ ਹੋਇਆ ਹੈ ਇਹਦੇ ਉੱਪਰ ਚੱਲਣ ਵੇਲੇ ਲੋਕਾਂ ਨੂੰ ਸੇਫਟੀ ਬੈਲਟ ਪਹਿਨਾਈ ਜਾਂਦੀ ਹੈ ਪਰ ਇਸ ਪੁਲ ਤੇ ਸੇਫਟੀ ਬੈਲਟ ਲਾ ਕੇ ਵੀ ਬਹੁਤ ਜ਼ਿਆਦਾ ਡਰ ਲੱਗਦਾ ਹੈ ਤੀਜੇ ਨੰਬਰ ਤੇ ਜੋ ਜਗ੍ਹਾ ਆਉਂਦੀ ਹੈ ਉਹ ਯੂ ਐਸ ਏ ਦੇ ਵਿੱਚ ਪਹਾੜ ਉੱਪਰ ਹੈ ਇਸ ਪਹਾੜ ਉੱਪਰੋਂ ਇੱਕ ਤਾਰ ਹੇਠਾਂ ਵੱਲ ਨੂੰ ਜਾਂਦੀ ਹੈ ਜਿੱਥੇ ਲੋਕਾਂ ਨੂੰ ਬੰਨ੍ਹ ਕੇ ਹੇਠਾਂ ਨੂੰ ਭੇਜਿਆ ਜਾਂਦਾ ਹੈ ਜਦੋਂ ਲੋਕ ਹੇਠਾਂ ਆਉਂਦੇ ਹਨ ਤਾਂ ਉਹਨਾਂ ਦੀ ਸਪੀਡ 160 ਕਿਲੋਮੀਟਰ ਤੱਕ ਚਲੀ ਜਾਂਦੀ ਹੈ ਇਹ ਰਾਈਡ ਸਿਰਫ 2 ਮਿੰਟ ਤੱਕ ਚੱਲਦੀ ਹੈ ਪਰ ਇਹ ਬਹੁਤ ਹੀ ਜ਼ਿਆਦਾ ਖਤਰਨਾਕ ਹੈ ਦੂਸਰੇ ਨੰਬਰ ਤੇ ਜਗ੍ਹਾ ਆਉਂਦੀ ਹੈ ਉਹ ਚਾਈਨਾ ਦੇ ਵਿੱਚ ਇੱਕ ਪਹਾੜ ਹੈ ਇਸ ਪਹਾੜ ਉੱਪਰ ਚੜਨਾ ਬਹੁਤ ਹੀ ਜ਼ਿਆਦਾ ਖਤਰੇ ਵਾਲੀ ਗੱਲ ਹੈ ਪਰ ਇੱਥੇ ਉੱਤੇ ਚੜ੍ਹ ਲਈ ਬਹੁਤ ਸਾਰੀਆਂ ਰस्सियां ਅਤੇ ਬਹੁਤ ਹੋਰ ਬਹੁਤ ਸਾਰੀਆਂ ਚੀਜ਼ਾਂ ਲਗਾਈਆਂ ਹੋਈਆਂ ਹਨ ਬਹੁਤ ਸਾਰੇ ਲੋਕ ਇੱਥੇ ਆਪਨਾ ਇਮਤਿਹਾਨ ਲੈਣ ਲਈ ਆਉਂਦੇ ਹਨ ਕਹਿੰਦੇ ਹਨ ਜੇਕਰ ਤੁਸੀਂ ਇਸ ਪਹਾੜ ਉੱਪਰ ਇਕੱਲੇ ਚੜ ਜਾਂਦੇ ਹੋ ਤਾਂ ਤੁਹਾਡੇ ਅੰਦਰੋਂ ਡਰ ਨਾਮ ਦਾ ਸ਼ਬਦ ਖਤਮ ਹੀ ਹੋ ਜਾਵੇਗਾ ਪਹਿਲੇ ਨੰਬਰ ਤੇ ਜੋ ਜਗ੍ਹਾ ਆਉਂਦੀ ਹੈ ਉਹ ਨਾਰਵੇ ਦੇ ਵਿੱਚ ਇੱਕ ਪਹਾੜ ਹੈ ਇਸ ਪਹਾੜ ਦੇ ਉੱਪਰ ਚੜਨ ਲਈ ਲੋਕਾਂ ਨੂੰ 10 ਤੋਂ 11 ਘੰਟੇ ਲੱਗ ਜਾਂਦੇ ਹਨ ਖਾਤਰੀ ਵਾਲੀ ਗੱਲ ਇਹ ਹੈ ਕਿ ਇੱਥੇ ਸੁਰੱਖਿਆ ਦੇ ਕੋਈ ਵੀ ਸਾਧਨ ਨਹੀਂ ਹਨ ਅਤੇ ਥੋੜੇ ਸਮੇਂ ਪਹਿਲਾਂ ਇੱਕ ਆਸਟ੍ਰੇਲੀਆ ਦੀ ਕੁੜੀ ਇਸ ਤੋਂ ਡਿੱਗਣ ਕਾਰਨ ਮਰ ਗਈ ਸੀ ਇਸ ਜਗ੍ਹਾ ਦੇ ਉੱਪਰ ਲੋਕ ਜਾਂਦੇ ਹਨ ਅਤੇ ਆਪਣੀਆਂ ਫੋਟੋਆਂ ਵੀਡੀਓ ਬਣਵਾਉਂਦੇ ਹਨ ਇਹ ਹੀ ਸੀ ਕੁਝ ਦੁਨੀਆ ਦੀਆਂ ਖਤਰਨਾਕ ਟੂਰਿਸਟ ਅਟ੍ਰੈਕਸ਼ਨ ਠੀਕ ਹੈ ਦੋਸਤੋ ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ ਅਜਿਹੀਆਂ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰੋ